ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਜਿੱਥੇ Punjab Congress ਦੇ ਵਿੱਚ ਜਿੱਥੇ ਲਗਾਤਾਰ ਬੀਤੇ ਦਿਨੀ ਜੋ ਵੱਖੋ ਵੱਖ ਨਜ਼ਰ ਲੀਡਰ ਨਜ਼ਰ ਆ ਰਹੇ ਸੀ, ਪਰ ਇੱਕੋ Frame ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਇੱਕੋ Frame ਦੇ ਵਿੱਚ Punjab Congress ਦੇ ਤਮਾਮ ਲੀਡਰ ਜਿਹੜੇ ਨੇ ਨਜ਼ਰ ਆ ਰਹੇ ਨੇ। ਅੱਜ ਇੱਕ ਵੱਡੀ ਮੀਟਿੰਗ ਜਿਹੜੀ ਆ ਹੋਈ ਹੈ, ਜਿਸ ਦੇ ਵਿੱਚ ਇਹ ਕਾਂਗਰਸ ਦੇ ਤਮਾਮ ਵੱਡੇ ਲੀਡਰ ਜਿਹੜੇ ਨੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਲੁਧਿਆਣਾ ਜਿਮਨੀ ਚੋਣਾਂ ਦੀ ਗੱਲ ਕਰੀਏ ਜਾਂ ਤਮਾਮ ਚੋਣਾਂ ਦੀ ਗੱਲ ਕਰੀਏ ਤਾਂ Punjab Congress ਦੇ ਵਿੱਚ ਜਿਹੜੇ ਨੇ ਤਮਾਮ ਵੱਡੇ ਲੀਡਰ ਜਿਹੜੇ ਨੇ ਵੱਖ-ਵੱਖ ਨਜ਼ਰ ਆ ਰਹੇ ਨੇ। ਦੋ ਪਾਰਟ ਜਿਹੜੇ ਨੇ, ਦੋ ਗੁੱਟ ਬਣਦੇ ਹੋਏ ਨਜ਼ਰ ਆ ਰਹੇ ਸੀ, ਜਿਸ ਨੂੰ ਲੈ ਕੇ ਕਾਂਗਰਸ ਤੇ ਕਾਫੀ ਜ਼ਿਆਦਾ ਜਿਹੜੀ ਹੈ ਚਿੰਤਾ ਜ਼ਾਹਿਰ ਲਗਾਤਾਰ ਜਿਹੜੇ ਲੀਡਰ ਨੇ ਉਹ ਕਰ ਰਹੇ ਸੀ। ਪਰ ਹੁਣ ਜੋ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ Punjab Congress ਦੇ ਤਮਾਮ ਵੱਡੇ ਲੀਡਰ ਜਿਹੜੇ ਨੇ ਉਹ ਇਕੱਠੇ ਨਜ਼ਰ ਆ ਰਹੇ ਨੇ। ਤਾਂ ਵਧੇਰੇ ਜਾਣਕਾਰੀ ਲਈ DainikSavera ਦੇ ਡਿਪਟੀ ਐਡੀਟਰ ਹਿਮਾਂਸ਼ੂ ਗਾਬਾ ਜੁੜ ਚੁੱਕੇ ਨੇ। ਜੀ ਹਿਮਾਂਸ਼ੂ, ਇਹ ਹੈਰਾਨੀ ਕਰਨ ਵਾਲੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਲਗਾਤਾਰ ਜੋ ਤਸਵੀਰਾਂ ਬੀਤੇ ਦਿਨ ਅਸੀਂ ਵੇਖ ਪਾ ਰਹੇ ਸੀ ਕਿ Punjab Congress ਦੇ ਵਿੱਚ ਦੋ ਪਾਰਟ ਨਜ਼ਰ ਆ ਰਹੇ ਸੀ, ਦੋ ਗੁੱਟ ਨਜ਼ਰ ਆ ਰਹੇ ਸੀ, ਪਰ ਇੱਕ ਵਾਰ ਫਿਰ ਤੋਂ Punjab Congress ਦੇ ਤਮਾਮ ਵੱਡੇ ਲੀਡਰ ਜਿਹੜੇ ਨੇ ਉਹ ਇੱਕੋ Frame ਦੇ ਵਿੱਚ ਨਜ਼ਰ ਆ ਰਹੇ ਨੇ।
ਬਿਲਕੁਲ ਰਵੀ, ਜਿਹੜੀ ਤਸਵੀਰ ਆਪਾਂ ਇਸ ਵੇਲੇ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਇਸ ਤਸਵੀਰ ਨੇ ਪੰਜਾਬ ਦੀ ਰਾਜਨੀਤੀ ਬਦਲ ਦਿੱਤੀ ਹੈ, ਕਿਉਂਕਿ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਦੀ ਰਾਜਨੀਤੀ ਵਿੱਚ ਇਹ ਵੀ ਇੱਕ ਫੈਕਟਰ ਚੱਲ ਰਿਹਾ ਸੀਗਾ ਕਿ ਕਾਂਗਰਸ ਮਜ਼ਬੂਤ ਨਹੀਂ ਹੈ, ਕਾਂਗਰਸ ਦੇ ਅੰਦਰ ਹੀ ਆਪਣੇ ਗੁੱਟ ਬਹੁਤ ਜ਼ਿਆਦਾ ਬਣ ਚੁੱਕੇ ਨੇ।
ਜੀ
ਉਹ ਲੋਕਾਂ ਨੇ ਉਹਨੂੰ ਪਬਲਿਕਲੀ ਵੀ ਉਹ ਲੁਧਿਆਣਾ ਜ਼ਿਮਨੀ ਚੋਣਾਂ ਦੇ ਵਿੱਚ ਦੇਖਿਆ, ਜਦੋਂ ਇੱਕ ਗੁੱਟ ਨੇ ਦੂਸਰੇ ਗੁੱਟ ਯਾਨੀ ਕਿ ਪ੍ਰਧਾਨ ਦੇ ਗੁੱਟ ਨੂੰ ਹੀ ਜ਼ਿਆਦਾ ਤਵੱਜੋ ਨਹੀਂ ਦਿੱਤੀ, ਪ੍ਰਧਾਨ ਨੂੰ ਹੀ ਜ਼ਿਆਦਾ ਪ੍ਰਚਾਰ ਦੇ ਲਈ ਨਹੀਂ ਲਾਇਆ, ਤਾਂ ਉਦੋਂ ਜਨਤਾ ਦੇ ਸਾਹਮਣੇ ਆਈ ਕਿ ਕਾਂਗਰਸ ਦੇ ਵਿੱਚ, Punjab Congress ਵਿੱਚ ਦੋ ਗੁੱਟ ਬਣ ਚੁੱਕੇ ਨੇ। ਅੱਜ ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਦਿੱਲੀ ਦੇ ਵਿੱਚ Punjab Congress ਦੀ ਇੱਕ ਬਹੁਤ ਵੱਡੀ ਮੀਟਿੰਗ ਹੋਈ ਹੈ। ਪੰਜਾਬ ਪੋਲੀਟੀਕਲ ਅਫੇਅਰ ਕਮੇਟੀ ਦੀ ਮੀਟਿੰਗ ਦਿੱਲੀ ਵਿਖੇ ਕੇ ਸੀ ਵੇਣੂਗੋਪਾਲ ਤੇ Punjab Congress ਇੰਚਾਰਜ ਭੂਪੇਸ਼ ਬਘੇਲ ਦੀ ਪ੍ਰਧਾਨਗੀ ਹੇਠ ਇਹ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਪਹਿਲਾਂ ਤਾਂ ਮੀਟਿੰਗ ਹਾਲ ਦੀ ਜਿਹੜੀ ਤਸਵੀਰ ਦੇਖ ਰਹੇ ਹੋ, ਉਹਦੇ ਵਿੱਚ ਤਾਂ ਤੁਹਾਨੂੰ ਸਾਰੇ ਤਮਾਮ ਵੱਡੇ ਨੇਤਾ ਜਿਹੜੇ ਨੇ ਸਾਡੇ ਦਰਸ਼ਕਾਂ ਨੂੰ ਨਜ਼ਰ ਆਉਣਗੇ, ਸੁਖਪਾਲ ਖਹਿਰਾ ਨਜ਼ਰ ਆਉਣਗੇ, ਡਿੰਪੀ ਜਿਹੜੀ ਅਰੁਣਾ ਚੌਧਰੀ ਨਜ਼ਰ ਆਉਣਗੇ, ਕੁਲਜੀਤ ਨਾਗਰਾ ਨਜ਼ਰ ਆਉਣਗੇ, ਜਿਹੜੇ ਵੀ Punjab Congress ਦੇ ਵੱਡੇ ਨੇਤਾ ਨੇ, ਡਾਕਟਰ ਅਮਰ ਸਿੰਘ ਨਜ਼ਰ ਆਉਣਗੇ, ਰਾਜਾ ਵੜਿੰਗ ਨਜ਼ਰ ਆਉਣਗੇ, ਸੁਖਜਿੰਦਰ ਰੰਧਾਵਾ, ਚਰਨਜੀਤ ਸਿੰਘ ਚੰਨੀ, ਇਹ ਤਮਾਮ ਜਿਹੜੇ ਲੀਡਰ ਨੇ ਇਹ ਇੱਕ ਮੀਟਿੰਗ ਹਾਲ ਦੇ ਵਿੱਚ ਬੈਠ ਕੇ ਹਾਈ ਕਮਾਂਡ ਦੇ ਅੱਗੇ ਸਾਹਮਣੇ ਤਾਂ ਬੈਠੇ ਨਜ਼ਰ ਆ ਰਹੇ ਨੇ।
ਜੀ
ਪਰ ਜਿਹੜੀਆਂ ਕੁਝ ਤਸਵੀਰਾਂ ਹੁਣ ਥੋੜਾ ਸਮਾਂ ਪਹਿਲਾਂ ਹੀ ਰਾਜਾ ਵੜਿੰਗ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕੀਤੀਆਂ, ਜਿਹਦੇ ਵਿੱਚ ਰਾਜਾ ਵੜਿੰਗ ਦੇ ਨਾਲ ਪ੍ਰਗਟ ਸਿੰਘ ਪ੍ਰਗਟ ਸਿੰਘ ਦੇ ਨਾਲ ਵਿਜੇਂਦਰ ਸਿੰਗਲਾ ਔਰ ਪ੍ਰਤਾਪ ਬਾਜਵਾ ਨਜ਼ਰ ਆ ਰਹੇ ਨੇ। ਮੈਂ ਚਾਹਾਂਗਾ ਕਿ ਜੇ ਆਪਾਂ ਉਹ ਪੌਜ਼ ਕਰਕੇ ਦਿਖਾ ਦਈਏ,
ਜੀ
ਜਿਹਦੇ ਫਿਰ ਉਸ ਤੋਂ ਅਗਲੀ ਫੋਟੋ ਇੱਕ ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਜੱਫੀ ਪਾਉਂਦੇ ਰਾਜਾ ਵੜਿੰਗ ਨਜ਼ਰ ਆ ਰਹੇ ਨੇ।
ਇੱਕ ਫੋਟੋ ਉਹ ਜਿਹਦੇ ਵਿੱਚ ਸੁਖਜਿੰਦਰ ਰੰਧਾਵਾ, ਪ੍ਰਗਟ ਸਿੰਘ, ਚਰਨਜੀਤ ਸਿੰਘ ਚੰਨੀ, ਭੂਪੇਸ਼ ਬਘੇਲ, ਕੇਸੀ ਵੇਣੂਗੋਪਾਲ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਵਿਜੇਂਦਰ ਸਿੰਗਲਾ ਨਜ਼ਰ ਆ ਰਹੇ ਨੇ। ਇਹ ਤਿੰਨ ਫੋਟੋਆਂ ਜੇ ਰਵੀ ਆਪਾਂ ਪਲੇ ਕਰੀਏ ਤਾਂ ਤੁਸੀਂ ਦੇਖੋ ਪ੍ਰਗਟ ਸਿੰਘ, ਜਿਨ੍ਹਾਂ ਨੇ ਲੁਧਿਆਣਾ ਇਲੈਕਸ਼ਨ ਤੋਂ ਬਾਅਦ ਰਿਜ਼ਾਈਨ ਦੇ ਦਿੱਤਾ ਸੀਗਾ ਵਾਈਸ ਪ੍ਰਧਾਨਗੀ ਤੋਂ ਪੰਜਾਬ ਦੀ, ਔਰ ਲਗਾਤਾਰ ਉਹ ਆਪਣੇ ਪ੍ਰਧਾਨ ਪ੍ਰਧਾਨ ਤੇ ਕਿਸੇ ਨਾ ਕਿਸੇ ਤਰ੍ਹਾਂ ਸਵਾਲ ਚੁੱਕ ਰਹੇ ਸੀਗੇ।
ਜੀ
ਚੰਨੀ, ਚਰਨਜੀਤ ਸਿੰਘ ਚੰਨੀ ਤੋਂ ਵੀ ਕੁਝ ਲੀਡਰ ਯਾਰ ਰਾਜਾ ਵੜਿੰਗ ਔਰ ਚਰਨਜੀਤ ਸਿੰਘ ਚੰਨੀ ਬਹੁਤ ਸਮੇਂ ਤੋਂ ਇਕੱਠੇ ਨਜ਼ਰ ਨਹੀਂ ਆ ਰਹੇ ਸੀਗੇ। ਸੁਖਜਿੰਦਰ ਰੰਧਾਵਾ ਔਰ ਚਰਨ ਜਿਹੜਾ ਰਾਜਾ ਵੜਿੰਗ ਨੇ, ਪ੍ਰਤਾਪ ਬਾਜਵਾ, ਇਹਨਾਂ ਦਾ ਇੱਕ ਗੁੱਟ ਨਜ਼ਰ ਆ ਰਿਹਾ ਸੀਗਾ। ਪਰ ਤੁਸੀਂ ਦੇਖੋ ਕਿ ਇਸ ਗੁੱਟ ਦੇ ਵਿੱਚ ਪ੍ਰਗਟ ਸਿੰਘ ਵੀ ਨਜ਼ਰ ਆ ਰਹੇ ਨੇ ਹੁਣ ਔਰ ਚਰਨਜੀਤ ਸਿੰਘ ਚੰਨੀ ਵੀ ਨਜ਼ਰ ਆ ਰਹੇ ਨੇ। ਰਾਜਾ ਵੜਿੰਗ ਦੇ ਖਿਲਾਫ ਪਿਛਲੇ ਕਈ ਦਿਨਾਂ ਤੋਂ, ਪਿਛਲੇ ਕਈ ਮਹੀਨਿਆਂ ਤੋਂ ਕਈ ਵਾਰ ਇਹਨਾਂ ਦੀ ਪ੍ਰਧਾਨਗੀ, ਇਹਨਾਂ ਦੀ ਕਾਰਗੁਜ਼ਾਰੀ ਤੇ ਪ੍ਰਗਟ ਸਿੰਘ ਨੇ ਸਵਾਲ ਖੁੱਲ੍ਹੇਆਮ ਮੀਡੀਆ ਦੇ ਵਿੱਚ ਆ ਕੇ, ਪਰ ਅੱਜ ਦਿੱਲੀ ਦੇ ਵਿੱਚ ਤੁਸੀਂ ਦੇਖੋ ਕਿ ਇਹਨਾਂ ਦੀ ਸੁਲ੍ਹਾ ਹੁੰਦੀ ਜਾਪਦੀ ਹੈ ਔਰ ਇਕੱਠੇ ਫੋਟੋ ਖਿਚਵਾਈ। ਉਸ ਫੋਟੋ ਨੂੰ ਰਾਜਾ ਵੜਿੰਗ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ। ਤਾਂ ਹੀ ਮੈਂ ਕਹਿ ਰਿਹਾ ਕਿ ਜਿਹੜੀਆਂ ਤਸਵੀਰਾਂ ਇਸ ਵੇਲੇ ਆਪਾਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ, ਇਹਨੇ ਪੰਜਾਬ ਦੀ ਰਾਜਨੀਤੀ ਹੁਣ ਬਦਲ ਦਿੱਤੀ ਹੈ।
ਜੀ
ਜਿਹੜੀ ਕੱਲ ਤਸਵੀਰ ਹੋਏਗੀ ਉਹਦੀ ਜਿਹੜੀ ਪੰਜਾਬ ਦੀ ਰਾਜਨੀਤੀ ਲੋਕ ਸਮਝਦੇ ਨੇ, ਜਾਂ ਜਿਹੜੇ ਪੋਲੀਟੀਕਲ ਪੰਡਤ ਜਾਂ ਜਿਹੜੇ ਵੀ ਪੰਜਾਬ ਦੀ ਰਾਜਨੀਤੀ ਨੂੰ ਡੀਕੋਡ ਕਰਦੇ ਨੇ ਜਾਂ ਜਿਹੜੇ ਪੋਲੀਟੀਕਲ ਪਾਰਟੀਆਂ ਨੇ, ਉਹ ਇਸ ਤਸਵੀਰ ਨੂੰ ਬੜੀ ਗੌਰ ਦੇ ਨਾਲ ਦੇਖ ਰਹੇ ਹੋਣਗੇ।
ਜੀ
ਮੈਂ ਚਾਹਾਂਗਾ ਜੇ ਰਵੀ ਤੁਸੀਂ ਖੁਦ ਚਰਨਜੀਤ ਸਿੰਘ ਚੰਨੀ ਔਰ ਪ੍ਰਗਟ ਸਿੰਘ ਵਾਲੀ ਦੀ ਤਸਵੀਰ ਆਪਾਂ ਬਾਰ-ਬਾਰ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਜੱਫੀ ਪਾਈ ਹੋਈ ਹੈ ਰਾਜਾ ਵੜਿੰਗ ਨੇ, ਔਰ ਇੱਕ ਤਸਵੀਰ ਦੇ ਵਿੱਚ ਜਿਹਦੇ 'ਚ ਰਾਜਾ ਵੜਿੰਗ ਦੇ ਨਾਲ ਪ੍ਰਗਟ ਸਿੰਘ ਨਜ਼ਰ ਆ ਰਹੇ ਨੇ, ਉਹ ਤਸਵੀਰ ਤੇ ਆਪਾਂ ਦਿਖਾਈਏ।
ਜੀ
ਇਹੀ ਤਸਵੀਰ ਨੇ ਹੁਣ ਪੰਜਾਬ ਦੀ ਰਾਜਨੀਤੀ ਬਦਲ ਦੇਣੀ ਹੈ। ਕਈ ਸਵਾਲਾਂ ਦੇ ਜਵਾਬ ਦੇ ਦਿੱਤੇ ਔਰ ਕਈ ਸਵਾਲ ਹੁਣ ਖੜੇ ਕਰ ਦਿੱਤੇ ਕਿ Punjab Congress ਹੁਣ ਦੁਬਾਰਾ ਇਕਜੁੱਟ ਹੋ ਗਈ ਹੈ, ਜੋ ਦੋ ਗੁੱਟਾਂ ਦੇ ਵਿੱਚ ਵੰਡੀ ਹੋਈ ਸੀ ਜਾਂ ਕਈ ਗੁੱਟਾਂ ਦੇ ਵਿੱਚ ਵੰਡੀ ਹੋਈ ਸੀ, ਜਿਹਦੇ ਕਰਕੇ Punjab Congress ਨੂੰ ਨੁਕਸਾਨ ਹੋ ਰਿਹਾ ਸੀਗਾ।
ਜੀ
ਅੱਜ ਦਿੱਲੀ ਦੇ ਵਿੱਚ ਇਸ ਇਸ ਤਰ੍ਹਾਂ ਲੱਗ ਰਿਹਾ ਇਸ ਤਸਵੀਰ ਨੂੰ ਦੇਖਣ ਤੋਂ ਬਾਅਦ ਕਿ ਸਾਰੇ ਇਕੱਠੇ ਹੋ ਗਏ ਨੇ। ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਰਾਜਾ ਵੜਿੰਗ ਨੇ ਹੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਹਨਾਂ ਫੋਟੋਆਂ ਨੂੰ ਸ਼ੇਅਰ ਕੀਤਾ। ਜੇ ਰਾਜਾ ਵੜਿੰਗ ਨੇ ਇਹਨਾਂ ਤਸਵੀਰਾਂ ਨੂੰ ਸ਼ੇਅਰ ਕੀਤਾ ਔਰ ਉਹਨਾਂ ਨੇ ਸ਼ੇਅਰ ਕਰਦੇ ਹੋਏ ਲਿਖਿਆ ਕਿ ਅੱਜ ਰਾਸ਼ਟਰੀ ਕਾਂਗਰਸ ਦੇ ਜਨਰਲ ਸਕੱਤਰ ਕੇ ਸੀ ਵੇਣੂਗੋਪਾਲ, ਇਹ ਗੱਲ ਦਾ ਮੈਂ ਵੈਸੇ ਜ਼ਿਕਰ ਕਰ ਚੁੱਕਿਆ, ਪਰ ਜਿਹੜੀ ਅਹਿਮ ਗੱਲ ਹੈ ਉਹਦੇ ਵਿੱਚ ਉਹਨਾਂ ਨੇ ਲਿਖਿਆ, ਇਸ ਮੀਟਿੰਗ ਵਿੱਚ ਪਾਰਟੀ ਦੀ ਮਜ਼ਬੂਤੀ ਤੇ ਆਉਣ ਵਾਲੇ ਚੋਣਾਂ ਵਿੱਚ ਜਿੱਤ ਯਕੀਨੀ ਬਣਾਉਣ ਤੇ ਚਰਚਾ ਕੀਤੀ ਗਈ। ਪੰਜਾਬ ਬਹੁਤ ਔਖੇ ਸਮੇਂ ਵਿੱਚੋਂ ਗੁਜ਼ਰ ਰਿਹਾ ਹੈ, ਪੰਜਾਬ ਦੇ ਮੁੱਦਿਆਂ ਤੇ ਹੱਲ ਲੱਭਣ ਲਈ ਗੰਭੀਰਤਾ ਨਾਲ ਕਰਨ ਦੀ ਲੋੜ ਹੈ, ਅਸੀਂ ਇਸ ਲਈ ਵਚਨਬੱਧ ਹਾਂ। ਦੇਖੋ, ਰਾਜਾ ਵੜਿੰਗ ਨੇ ਇਹ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਅਸੀਂ ਪਾਰਟੀ ਦੀ ਮਜ਼ਬੂਤੀ ਤੇ ਆਉਣ ਵਾਲੇ ਚੋਣਾਂ ਦੇ ਲਈ ਜਿਹੜਾ ਹੈ ਉਹ ਚਰਚਾ ਕੀਤੀ ਹੈ, ਅਸੀਂ ਬੜੇ ਗੰਭੀਰਤਾ ਨਾਲ ਕੰਮ ਕਰਾਂਗੇ। ਮਿਸ਼ਨ ਦੋ ਹਜ਼ਾਰ ਸਤਾਈ ਹੈਸ਼ਟੈਗ ਰਾਜਾ ਵੜਿੰਗ ਨੇ ਆਪਣੀ ਇਸ ਸੋਸ਼ਲ ਮੀਡੀਆ ਪੋਸਟ ਤੇ ਪਾਇਆ। ਤਾਂ ਇਹ ਪੰਜਾਬ ਦੀ ਰਾਜਨੀਤੀ ਬਦਲਣ ਵਾਲੀ ਪੋਸਟ ਹੈ, ਇਹ ਮੂਵਮੈਂਟ ਜਿਹੜੀ ਹੈ Punjab ਦੀ ਰਾਜਨੀਤੀ ਬਦਲੇਗੀ। ਮੈਂ ਨਹੀਂ ਇਹਨੂੰ ਕਹਿੰਦਾ ਕਿ ਇਸ ਦੇ ਨਾਲ ਕਿੰਨਾ ਫਾਇਦਾ ਕਿੰਨਾ ਨੁਕਸਾਨ ਹੋਏਗਾ, ਪਰ ਜਿਸ ਤਰ੍ਹਾਂ ਰਾਜਨੀਤੀ ਚੱਲ ਰਹੀ ਸੀਗੀ ਉਹਦੇ ਵਿੱਚ ਹੁਣ ਬਦਲਾਅ ਜਿਹੜੇ ਨੇ ਉਹ ਜ਼ਰੂਰ ਦੇਖੇ ਜਾਣਗੇ।
ਜੀ। ਜੀ
ਰਵੀ ਸਾਡੇ ਨਾਲ ਇਸ ਵੇਲੇ ਸਾਡੇ ਦਿੱਲੀ ਤੋਂ ਸਹਿਯੋਗੀ ਅਜੇ ਸ਼ਾਹ, ਜੋ ਸਵੇਰ ਤੋਂ ਹੀ ਇਸ ਮੀਟਿੰਗ ਨੂੰ ਕਵਰ ਕਰ ਰਹੀ ਸੀਗੀ, ਅੱਜ ਦੀ ਮੀਟਿੰਗ ਦੀਆਂ ਅੰਦਰ ਦੀਆਂ ਗੱਲਾਂ ਕਿਵੇਂ ਸੁਲ੍ਹਾ ਹੋਈ ਇਹ ਵੀ ਦੱਸਣਗੇ। ਅਜੇ ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਉਹ ਸ਼ਬਦ ਜਿਹੜੇ 'ਚ ਤੁਸੀਂ ਮਹਿਸੂਸ ਕੀਤਾ ਉੱਥੇ ਕਿ ਜਿਹੜੇ ਦੋ ਗਰੁੱਪ ਸੀਗੇ ਇਹ ਇਕੱਠੇ ਹੋਏ ਨੇ, ਉੱਥੇ ਕੀ ਗੱਲਬਾਤ ਹੋਈ? ਕਿਸੇ ਵੱਡੇ ਲੀਡਰ ਨੇ ਤੁਹਾਨੂੰ ਇਹ ਵੀ ਕਿਹਾ ਕਿ ਇਹਨਾਂ ਦੀ ਮੈਂ ਦੋਸਤੀ ਕਰਾ ਦਿੱਤੀ ਹੈ, ਤਾਂ ਉਹ ਜੇ ਇਨਫੋਰਮੇਸ਼ਨ ਸਾਡੇ ਦਰਸ਼ਕਾਂ ਨਾਲ ਤੁਸੀਂ ਸਾਂਝੀ ਕਰ ਸਕੋ। ਅਜੇ।
देखिए, निश्चित रूप से आज जो बैठक हुई, सबसे पहले मैं इन तस्वीरों की बात करता हूँ। पहली तस्वीर आप देखेंगे कि एक बैठक हो रही है जिसमें Punjab Congress के पॉलिटिकल अफेयर्स कमेटी के जो तमाम बड़े पच्चीस नेता हैं वो संगठन महासचिव के सी वेणुगोपाल और प्रभारी भूपेश बघेल के साथ बैठे हैं और कांग्रेस पार्टी की वरिष्ठ नेता और Punjab से ही आती है अंबिका सोनी भी मौजूद है और बाकी तमाम लोग हैं, राजा वड़िंग, प्रताप सिंह बाजवा, रंधावा, चरणजीत सिंह चन्नी, सब लोग हैं। लेकिन जिस तस्वीर की आप बात कर रहे हैं, ये तस्वीर दरअसल उस बैठक के बाद संगठन महासचिव के सी वेणुगोपाल के कमरे की तस्वीर है जो राजा वड़िंग ने अपने सोशल मीडिया हैंडल एक्स पे ट्वीट किया है। और इस कमरे में उस बैठक के खत्म होने के बाद दरअसल उसी वक्त जो कांग्रेस पार्टी के कोषाध्यक्ष हैं ट्रेजरर अजय माकन भी पहुंच जाते हैं और के सी वेणुगोपाल से उनकी इनफॉर्मल बातचीत होती है। और फिर Punjab Congress के जो ये जो पांच छह बड़े नेता हैं वो संगठन महासचिव के सी वेणुगोपाल के कमरे में जाते हैं और जो हमारी जानकारी है, भूपेश बघेल और के सी वेणुगोपाल ने बैठक के अंदर भी कहा और बैठक के बाद भी इन सब लोगों को ये इंस्ट्रक्शन दिया गया कि यहाँ से एक ऐसी तस्वीर निकल कर जानी चाहिए Punjab में जहां ये साफ हो जाए कि Punjab Congress के अंदर कोई गुटबाजी नहीं है। और इन तमाम नेताओं को अगर दरअसल आप देखें, पहली तस्वीर जो राजा वड़िंग ने दी है उसमें वो चरणजीत सिंह चन्नी के साथ वो झप्पी पा रहे हैं, साथ में प्रताप सिंह बाजवा, भूपेश बघेल और विजेंद्र सिंगला जो राहुल गांधी के काफी करीबी हैं वो इस तस्वीर में मौजूद है। दूसरी तस्वीर में प्रगट सिंह के साथ राजा वड़िंग और प्रताप सिंह बाजवा और विजेंद्र सिंगला की बहुत महत्वपूर्ण भूमिका है। जो मेरी जानकारी है कि प्रताप सिंह बाजवा, माफ कीजिए, विजेंद्र सिंगला ने ये जो गुटबाजी हो रही है इसको खत्म करने के लिए विजेंद्र सिंगला, के सी वेणुगोपाल और भूपेश बघेल की तरफ से ये प्रयास किया गया है कि अगर दो हज़ार सत्ताईस में कांग्रेस पार्टी को Punjab में विकल्प के तौर पर सत्ता में वापसी करनी है तो ये आपसी गुटबाजी को छोड़ना पड़ेगा। और वो तीसरी तस्वीर जिसमें आपको के सी वेणुगोपाल के साथ ये तमाम नेता नजर आ रहे हैं, प्रगट सिंह है, रंधावा, चन्नी और बाकी प्रताप सिंह बाजवा, राजा वड़िंग और विजेंद्र सिंह। दरअसल ये तस्वीर ही अपने आप में एक बड़ा संदेश है। और इस बैठक के बाद Punjab Congress के एक एक बड़े नेताओं से मेरी व्यक्तिगत तौर पे बातचीत हुई है और Punjab Congress के प्रभारी जिनके जिन्होंने एक हाथ से सुखजिंदर सिंह रंधावा के हाथ को पकड़ा हुआ था और दूसरे से प्रताप सिंह बाजवा के, उन्होंने साफ तौर से मुझे कहा कि सबकी दोस्ती हो गई है, कोई पार्टी के अंदर गुटबाजी नहीं।
ਅੱਛਾ, ਇਹਦੇ ਇਹਦੇ ਅੱਜ ਵਿਜੇਂਦਰ ਸਿੰਗਲਾ ਔਰ ਭੂਪੇਸ਼ ਬਘੇਲ ਨੇ ਅੱਜ ਭੂਮਿਕਾ ਨਿਭਾਈ ਇਹਨਾਂ ਸਾਰੇ ਲੀਡਰਾਂ 'ਚ ਸੁਲ੍ਹਾ ਕਰਾਉਣ ਦੀ, ਜਿਹੜੀਆਂ ਦੂਰੀਆਂ ਸੀ ਉਹਨੂੰ ਘਟਾਉਣ ਦੀ, ਔਰ ਇਹਨੂੰ ਐਡਮਿਟ ਵੀ ਕੀਤਾ ਵੱਡੇ ਲੀਡਰਾਂ ਨੇ ਤੁਹਾਡੇ ਅੱਗੇ ਕਿ ਵੀ ਇਹ ਦੋਸਤੀ ਕਰਾਤੀ ਆਪਾਂ।
जी, निश्चित रूप से जो मेरी जानकारी है कि इस बैठक में जो कुछ भी था, कई बड़े नेताओं ने अपने दिल की बात खुलकर रखी है और लीडरशिप की तरफ से साफ कहा गया है कि कोई गुटबाजी बर्दाश्त नहीं की जाएगी और पहला लक्ष्य यही है। आज देखिए, दिन में दो बड़ी बैठकें हुई हैं Punjab की। पहली बैठक हुई इंदिरा भवन में, जहां खुद राहुल गांधी और मल्लिकार्जुन खड़गे मौजूद थे। Punjab के लिए जो पर्यवेक्षक यानी ऑब्जर्वर नियुक्त किए गए हैं, उनके साथ बैठक हुई, जिसमें राजा वडिंग और प्रताप सिंह बाजवा भी मौजूद थे और वहां पे भी यही निर्देश दिया गया।
ਹੂੰ
दो दो सितंबर से लेके चौदह सितंबर के बीच में जो तमाम Punjab के नए जिलाध्यक्षों के नियुक्ति के लिए ऑब्जर्वर बनाए गए हैं, वो Punjab जाएंगे और हर जिले में जाके जिलाध्यक्षों के, डिस्ट्रिक्ट प्रेसिडेंट के के सिलेक्शन को लेकर Punjab Congress के नेताओं से फीडबैक लेंगे।
ਹੂੰ ਹੂੰ ਹੂੰ
और चौदह सितंबर का डेडलाइन तय किया गया है, जब वो अपनी रिपोर्ट कांग्रेस लीडरशिप को, केसी वेणुगोपाल को, राहुल गांधी को और मल्लिकार्जुन खड़गे को देंगे।
ਜੀ
उसके बाद Punjab Congress को नए डिस्ट्रिक्ट प्रेसिडेंट मिलेंगे, जो आने वाले वक्त में दो हज़ार सत्ताईस में जब सिलेक्शन ऑफ कैंडिडेट होगा असेंबली के लिए, उसमें डिस्ट्रिक्ट प्रेसिडेंट।
ਜੀ ਹੂੰ ਜੀ ਜੀ ਠੀਕ ਹੈ, ਠੀਕ ਹੈ। ਇੱਕ ਤਾਂ ਸੰਗਠਨ ਸਿਰਜਣ ਦੀ ਮੀਟਿੰਗ ਹੋ ਗਈ, ਉਸ ਤੋਂ ਬਾਅਦ ਫਿਰ ਹੁਣ ਮੀਟਿੰਗ ਪੀਏਸੀ ਦੀ ਸ਼ਾਮੀ ਬੁਲਾਈ ਗਈ। ਕੀ ਪਹਿਲਾਂ ਤੋਂ ਨਿਸ਼ਚਿਤ ਸੀਗੀ ਮੀਟਿੰਗ ਇਹ?
जी, माफ कीजिए, दोबारा अपना सवाल बताएं।
ਇਹ ਪ੍ਰੀ ਡਿਸਾਈਡਡ ਸੀਗੀ ਜਿਹੜੀ ਪੀਏਸੀ ਦੀ ਮੀਟਿੰਗ ਹੋਈ, ਫਿਰ ਸ਼ਾਮ ਨੂੰ ਦੂਸਰੀ ਮੀਟਿੰਗ?
नहीं नहीं, निश्चित रूप से ये दोनों ही बैठकें तय थी, पहले से तय थी और हमने पहले भी इस बात की जानकारी दी थी कि Punjab Congress की एक बड़ी अहम बैठक आज होने वाली है, जिसमें संगठन सृजन के साथ साथ एक हिस्सा तो ये है जिसमें संगठन के ऊपर जोर दिया जा रहा है कि Punjab Congress के संगठन को एक नया रूप दिया जाए और ऐसे डिस्ट्रिक्ट प्रेसिडेंट, जिसमें राहुल गांधी ने क्राइटेरिया तय किया है कि जो भी डिस्ट्रिक्ट प्रेसिडेंट बनेगा वो कम से कम पांच साल से कांग्रेस के संगठन में काम कर रहा होगा, उसके ऊपर कोई बाहरी दबाव नहीं होगा, किसी दूसरी पार्टी से आया हुआ नहीं होगा। और उसको उसको लेकर साफ कहा गया है कि किसी भी बड़े नेताओं के प्रेशर में आके डिस्ट्रिक्ट प्रेसिडेंट नहीं बनाना है, क्योंकि ये तय किया गया है कि सेंट्रल इलेक्शन कमेटी की जो बैठक होगी, जब दो हज़ार सत्ताईस में Punjab असेंबली के लिए Congress party अपने कैंडिडेट तय करेगी, तो डिस्ट्रिक्ट प्रेसिडेंट जिसका रिकमेंडेशन देंगे उसकी अहम भूमिका रहेगी।
ਹੂੰ
और ये Congress party ने अपने संविधान में बदलाव किया है।
ਅੱਛਾ, ਟਿਕਟਾਂ ਦੀ ਵੰਡ ਵਿੱਚ ਡਿਸਟ੍ਰਿਕਟ, ਠੀਕ ਹੈ, ਟਿਕਟਾਂ ਦੀ ਵੰਡ ਦੇ ਵਿੱਚ ਡਿਸਟ੍ਰਿਕਟ ਪ੍ਰਧਾਨ ਦੀ ਭੂਮਿਕਾ ਹੋਏਗੀ। ਔਰ ਉਸ ਤੋਂ ਪਹਿਲਾਂ ਅਜੇ ਝਾਅ ਨੇ ਜਿਸ ਤਰ੍ਹਾਂ ਇੱਕ ਖਬਰ ਸਾਂਝੀ ਕੀਤੀ ਕਿ ਅੱਜ ਭੂਪੇਸ਼ ਬਘੇਲ ਨੇ ਖੁਦ ਦੱਸਿਆ, ਵੱਡੇ ਲੀਡਰਾਂ ਨੇ ਕਾਂਗਰਸ ਦੇ ਜਾਂ ਵਿਜੇਂਦਰ ਸਿੰਗਲਾ ਉਹਨਾਂ ਦੀ ਭੂਮਿਕਾ ਰਹੀ, ਜਿਹੜੇ ਨਾਰਾਜ਼ ਲੀਡਰ ਸੀਗੇ Punjab Congress ਦੇ ਉਹਨਾਂ ਨੂੰ ਇਕੱਠੇ ਕਰਾਇਆ, ਉਹਦੀ ਦੋਸਤੀ ਕਰਾਈ। ਔਰ ਦੋਸਤੀ ਤੁਸੀਂ ਦੇਖੋ, ਉਹਦੀ ਤਸਵੀਰਾਂ ਜਿਹੜੀਆਂ ਨੇ ਉਹ ਖੁਦ ਕਾਂਗਰਸ ਪ੍ਰਧਾਨ ਸੂਬਾ ਕਾਂਗਰਸ Punjab ਦੇ ਪ੍ਰਧਾਨ ਰਾਜਾ ਵੜਿੰਗ ਨੇ ਆਪਣੀ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਹੈ। ਰਵੀ, ਇਹ ਇਸ ਵੇਲੇ Punjab ਦੀ ਰਾਜਨੀਤੀ ਦਾ ਸਭ ਤੋਂ ਵੱਡਾ, ਸਭ ਤੋਂ ਅਹਿਮ ਅਪਡੇਟ ਹੈ ਮੈਨੂੰ ਲੱਗਦਾ ਕਿ ਜਿਹੜਾ ਆਪਾਂ ਇਹ ਸਾਂਝਾ ਕਰ ਰਹੇ ਹਾਂ, ਜਿਹਦੇ ਵਿੱਚ ਕਾਂਗਰਸ ਜਿਹੜੀ ਹੈ ਮਜ਼ਬੂਤ ਹੁੰਦੇ ਹੋਏ ਵਿਖਾਈ ਦੇ ਰਹੀ ਹੈ, ਜਾਂ ਕਾਂਗਰਸ ਨੇ, Punjab Congress ਦੇ ਲੀਡਰ ਨੇ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਹੁਣ ਮਜ਼ਬੂਤ ਮਜ਼ਬੂਤ ਹਾਂ ਔਰ ਅਸੀਂ ਇਕੱਠੇ ਹੋ ਗਏ ਹਾਂ।
ਜੀ ਜੀ
ਹੁਣ ਦੇਖੋ, ਕੱਲ ਸਵੇਰ ਦੀ ਇਸ ਰਾਜਨੀਤੀ ਦਾ ਪ੍ਰਭਾਵ ਬਾਕੀ ਪਾਰਟੀਆਂ ਤੇ ਕੀ ਪੈਂਦਾ ਜਾਂ ਫਿਰ ਕਾਂਗਰਸ ਦੇ ਸੰਗਠਨ ਤੇ ਕੀ ਪੈਂਦਾ, ਇਹ ਹੁਣ ਆਉਣ ਵਾਲੇ ਦਿਨ ਜਾਂ ਆਉਣ ਵਾਲੀ ਸਵੇਰ ਤਾਂ ਜ਼ਰੂਰ ਦੱਸੇਗੀ। ਪਰ ਤਸਵੀਰ ਜਿਹੜੀ ਹੈ ਬੜੀ ਅਹਿਮ ਤਸਵੀਰ ਹੈ ਜੋ ਇਸ ਵੇਲੇ ਦਰਸ਼ਕ ਦੇਖ ਰਹੇ ਨੇ, ਜਿਹਦੇ ਵਿੱਚ ਪ੍ਰਗਟ ਸਿੰਘ, ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਔਰ ਸੁਖਜਿੰਦਰ ਰੰਧਾਵਾ, ਖਾਸ ਤੌਰ ਤੇ ਇਹ ਵੱਡੇ ਲੀਡਰ ਜੋ ਹਮੇਸ਼ਾ ਏਦਾਂ ਨਜ਼ਰ ਆਉਂਦੇ ਸੀਗੇ ਕਿ ਕਿਸੇ ਇੱਕ ਗੁੱਟ ਦਾ ਹਿੱਸਾ ਹੋ ਸਕਦੇ ਨੇ, ਕੋਈ ਇੱਕ ਗੁੱਟ ਦਾ, ਕੋਈ ਦੂਸਰੇ ਗੁੱਟ ਦਾ ਹਿੱਸਾ ਹੋ ਸਕਦੇ ਨੇ, ਉਹ ਇੱਕ Frame ਦੇ ਵਿੱਚ ਨਜ਼ਰ ਆ ਰਹੇ ਨੇ। ਉਸ ਤੋਂ ਇਲਾਵਾ ਵਿਜੇਂਦਰ ਸਿੰਗਲਾ, ਜਿਨ੍ਹਾਂ ਨੇ ਅੱਜ ਅਜੇ ਨੇ ਦੱਸਿਆ ਕਿ ਉਹਨਾਂ ਨੇ ਸੁਲ੍ਹਾ ਕਰਾਉਣ ਦੀ ਬੜੀ ਅਹਿਮ ਭੂਮਿਕਾ ਨਿਭਾਈ ਹੈ, ਜਿਹੜੇ ਲੀਡਰ ਆਪਸੀ ਨਾਰਾਜ਼ ਸੀਗੇ।
ਜੀ
ਚਰਨਜੀਤ ਸਿੰਘ ਚੰਨੀ ਨੂੰ ਰਾਜਾ ਵੜਿੰਗ ਜੱਫੀ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹ ਕਿਉਂਕਿ ਤਸਵੀਰਾਂ ਪਿਛਲੇ ਕਾਫੀ ਸਮੇਂ ਤੋਂ ਨਹੀਂ ਆਈਆਂ ਸੀਗੀਆਂ। ਪ੍ਰਗਟ ਸਿੰਘ ਰਾਜਾ ਵੜਿੰਗ ਦੇ ਨਾਲ ਖੜੇ ਨੇ। ਪ੍ਰਗਟ ਸਿੰਘ ਤਾਂ ਹੀ ਕਹਿੰਦੇ ਰਹੇ ਕਿ ਰਾਜਾ ਵੜਿੰਗ ਤਾਂ ਮੇਰੇ ਨਾਲ ਮੀਟਿੰਗਾਂ ਹੀ ਨਹੀਂ ਕਰਦੇ, ਸਾਨੂੰ ਬੁਲਾਉਂਦੇ ਨਹੀਂ, ਇਸੇ ਕਰਕੇ ਮੈਂ ਉਹਨਾਂ ਦੀ ਟੀਮ ਤੋਂ ਅਸਤੀਫਾ ਦੇ ਦਿੱਤਾ। ਪ੍ਰਗਟ ਸਿੰਘ ਨੇ ਵਾਈਸ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀਗਾ ਔਰ ਅੱਜ ਅਸਤੀਫੇ ਤੋਂ ਬਾਅਦ ਹੁਣ ਰਾਜਾ ਵੜਿੰਗ ਔਰ ਪ੍ਰਗਟ ਸਿੰਘ ਇਕੱਠੇ ਨਜ਼ਰ ਆ ਰਹੇ ਨੇ। ਇਹ Punjab ਦੀ ਰਾਜਨੀਤੀ ਲਈ ਬੜੀ ਅਹਿਮ ਤਸਵੀਰ ਹੈ ਜੀ।
ਜੀ ਹਿਮਾਂਸ਼ੂ, ਅਸੀਂ ਪਿਛਲੇ ਦਿਨਾਂ ਵੀ ਜਦੋਂ ਜਿਮਨੀ ਚੋਣਾਂ ਹੋਈਆਂ ਉਸ ਵੇਲੇ ਵੀ ਇਹ ਬਿਆਨ ਸਾਹਮਣੇ ਆਏ ਸੀ ਕਿ ਅਸੀਂ ਤਮਾਮ ਲੀਡਰ ਜਿਹੜੇ ਨੇ ਇਕੱਠੇ ਨੇ, ਪਰ ਤਸਵੀਰਾਂ ਕੁਝ ਹੋਰ ਨਜ਼ਰ ਆਉਂਦੀਆਂ ਸੀ ਤੇ ਲਗਾਤਾਰ ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਦੇ ਵਿੱਚ ਵੀ ਅਸੀਂ ਜਿਹੜੇ ਤਕਰਾਰ ਦੇਖਣ ਨੂੰ ਮਿਲਿਆ। ਤੁਹਾਨੂੰ ਕੀ ਲੱਗ ਰਿਹਾ ਇਹ ਤਸਵੀਰਾਂ ਜਿਹੜੀਆਂ ਨੇ ਉਸ ਜੋ ਬਿਆਨ ਸਾਹਮਣੇ ਆ ਰਹੇ ਨੇ ਇਹ ਸਾਰੇ ਮੈਚ ਕਰ ਰਹੇ ਨੇ ਜਾਂ ਆਉਣ ਵਾਲੇ ਦਿਨਾਂ 'ਚ ਫਿਰ ਉਹੀ ਤਸਵੀਰਾਂ ਨਜ਼ਰ ਆਉਣਗੀਆਂ ਕਿ ਤਮਾਮ ਵੱਖਰੇ ਵੱਖਰੇ ਸਟੇਜ ਤੋਂ ਵੱਖਰੇ ਵੱਖਰੇ ਲੀਡਰ ਨਜ਼ਰ ਆਉਣਗੇ?
ਨਹੀਂ, ਦੇਖੋ, ਹਜੇ ਤੱਕ ਤਾਂ ਜਿਸ ਤਰ੍ਹਾਂ ਅਜੇ ਜਾ ਵੀ ਸਾਡੇ ਸਹਿਯੋਗੀ ਨੇ ਜਾਣਕਾਰੀ ਮੁਹੱਈਆ ਕਰਵਾਈ ਹੈ ਕਿ ਇਹਨਾਂ ਦੀ ਅੱਜ ਸੁਲ੍ਹਾ ਕਰਾਈ ਗਈ ਹੈ ਔਰ ਹਾਈ ਕਮਾਂਡ ਨੇ ਦੋ ਟੁਕ ਗੱਲ ਕਹਿ ਦਿੱਤੀ ਵੀ ਇਕੱਠੇ ਹੋ ਕੇ ਹੀ ਤੁਰਨਾ ਪਊਗਾ।
ਜੀ
ਹੁਣ ਇਕੱਠੇ ਹੋ ਕੇ ਤੁਰਨਾ ਪਏਗਾ ਤਾਂ ਇਹਨੂੰ ਹਾਈ ਕਮਾਂਡ ਤੋਂ ਡਾਇਰੈਕਸ਼ਨ ਆਈਆਂ ਹੋਣਗੀਆਂ।
ਜੀ
ਜੋ ਪਿਛਲੇ ਦਿਨ ਸੀਨ, ਪਿਛਲੇ ਦਿਨਾਂ ਦੇ ਵਿੱਚ ਜਿਮਨੀ ਚੋਣਾਂ ਤੋਂ ਸੀਨ ਬਣੇ, ਜੋ ਹਾਲਾਤ ਬਣੇ ਸੀਗੇ, ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਹੀ ਅੱਜ ਹਾਈ ਕਮਾਂਡ ਨੇ ਵਾਰਨਿੰਗ ਜਾਂ ਇਹ ਚੇਤਾਵਨੀ ਜਿਹੜੀ ਹੈ ਆਪਣੇ ਲੀਡਰਾਂ ਨੂੰ ਜਾਰੀ ਕੀਤੀ ਹੋਏਗੀ ਔਰ ਉਹਦਾ ਰਿਜ਼ਲਟ ਹੈ ਉਹ ਰਾਜਾ ਵੜਿੰਗ ਨੇ ਆਪਣੀ ਪੋਸਟ ਦੇ ਵਿੱਚ ਦੱਸ ਹੀ ਦਿੱਤਾ ਕਿ ਅਸੀਂ ਹੁਣ ਗੰਭੀਰਤਾ ਦੇ ਨਾਲ ਮਿਸ਼ਨ ਦੋ ਹਜ਼ਾਰ ਸਤਾਈ ਨੂੰ ਲੜਾਂਗੇ ਔਰ ਅੱਜ ਪਾਰਟੀ ਨੂੰ ਮਜ਼ਬੂਤੀ ਕਰਨ ਦੀ ਜਿਹੜੀ ਚਰਚਾ ਹੋਈ ਹੈ ਔਰ ਚਰਚਾ ਦੇ ਨਾਲ ਉਹ ਪ੍ਰਗਟ ਸਿੰਘ ਔਰ ਚਰਨਜੀਤ ਸਿੰਘ ਚੰਨੀ ਦੇ ਨਾਲ ਆਪਣੀ ਤਸਵੀਰ ਸਾਂਝੀ ਕਰ ਰਹੇ ਨੇ। ਪ੍ਰਗਟ ਸਿੰਘ ਕੰਫਰਟੇਬਲੀ ਖੜੇ ਨਜ਼ਰ ਆ ਰਹੇ ਨੇ। ਇਹ ਤਾਂ ਦੇਖੋ ਤਸਵੀਰ ਜੋ ਹੈ ਉਹਨੂੰ ਦੇਖ ਕੇ ਤਾਂ ਆਪਾਂ ਇਹ ਦੱਸ ਸਕਦੇ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਹੁਣ ਇਕੱਠੇ ਹੋਏ ਨੇ, ਅੱਗੇ ਕਿਵੇਂ ਮਜ਼ਬੂਤ ਰਹਿੰਦੇ ਨੇ ਉਹ ਆਉਣ ਵਾਲਾ ਜਿਹੜਾ ਇਹਨਾਂ ਦਾ ਪਾਰਟੀ ਦਾ ਭਵਿੱਖ ਔਰ ਆਉਣ ਵਾਲੇ ਇਹਨਾਂ ਦੀ ਸਟ੍ਰੈਟਜੀ ਸੀ ਸਟ੍ਰੈਟਜੀ ਤੋਂ ਸਾਨੂੰ ਪਤਾ ਲੱਗੇਗਾ।
ਜੀ ਜੀ ਹਿਮਾਂਸ਼ੂ, ਜਿਵੇਂ ਅਸੀਂ ਦੇਖ ਪਾ ਰਹੇ ਹਾਂ ਹੈਸ਼ਟੈਗ ਮਿਸ਼ਨ ਦੋ ਹਜ਼ਾਰ ਸਤਾਈ ਲਿਖਿਆ ਹੋਇਆ, ਲਗਾਤਾਰ ਇਹੀ ਇਹਨਾਂ ਵਿੱਚੋਂ ਕਈ ਲੀਡਰ ਸੀਗੇ ਜੋ ਚਾਹੁੰਦੇ ਸੀ ਕਿ ਰਾਜਾ ਵੜਿੰਗ ਜਿਹੜੇ ਨੇ ਉਹ ਪ੍ਰਧਾਨ ਨਹੀਂ ਰਹਿਣ, ਪਰ ਜੋ ਤਸਵੀਰਾਂ ਨੇ ਜੋ ਨਜ਼ਰ ਆ ਰਹੇ ਨੇ ਇਹ ਤੁਹਾਨੂੰ ਲੱਗ ਰਿਹਾ ਦੋ ਹਜ਼ਾਰ ਸਤਾਈ ਤੱਕ ਜਿਹੜੇ ਰਾਜਾ ਵੜਿੰਗ ਨੇ ਉਹ ਪ੍ਰਧਾਨ ਬਣੇ ਰਹਿਣਗੇ, ਤਮਾਮ ਜਿਹੜੇ ਲੀਡਰ ਨੇ ਉਹ ਰਾਜਾ ਵੜਿੰਗ ਦਾ ਸਾਥ ਦੇਣਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਇਹਨਾਂ ਦਾ ਮਿਸ਼ਨ ਹੈ ਜੋ ਇਹ ਕਹਿ ਰਹੇ ਨੇ ਉਹ ਸਾਰੇ ਲੀਡਰ ਇੱਕੋ ਹੋ ਕੇ।
ਦੇਖੋ ਰਵੀ, ਇਸ ਬਾਰੇ ਇਸ ਬਾਰੇ ਅਸੀਂ ਕਿ ਇਹ ਤਾਂ ਪਾਰਟੀ ਦੇ ਇੰਟਰਨਲ ਮੈਟਰ ਹੋ ਸਕਦੇ ਨੇ ਕਿ ਰਾਜਾ ਵੜਿੰਗ ਪ੍ਰਧਾਨ ਰਹਿਣਗੇ, ਨਹੀਂ ਰਹਿਣਗੇ, ਹਟਾਣਾ ਹੈ ਜਾਂ ਨਹੀਂ ਹਟਾਣਾ ਹੈ, ਜਾਂ ਦੋ ਹਜ਼ਾਰ ਸਤਾਈ ਤੱਕ ਰਹਿਣਗੇ। ਇਹ ਤਾਂ ਪਾਰਟੀ ਦਾ, ਕਾਂਗਰਸ ਦਾ ਆਪਣਾ ਇੰਟਰਨਲ ਮੈਟਰ ਹੈ। ਫਿਲਹਾਲ ਜਿਹੜੀ ਸਥਿਤੀ ਵਿਗੜੀ ਹੋਈ ਸੀਗੀ, ਉਹਨੂੰ ਆਪਾਂ ਦੇਖ ਸਕਦੇ ਹਾਂ ਕਿ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਾਂਗਰਸ ਦੇ ਵੱਲੋਂ ਕੀਤੀ ਗਈ ਹੈ, ਤਾਂ ਹੀ ਇਹ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ।
ਜੀ
ਜੀ।
ਜੀ ਜੀ ਤਮਾਮ ਜਾਣਕਾਰੀ ਲਈ ਧੰਨਵਾਦ ਰਿਮਾਂਸ਼ੂ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਪੰਜਾਬ ਦੇ ਜਿਹੜੇ ਸਿਆਸੀ ਆ ਉਸ ਦੇ ਵਿੱਚ ਵੱਡੀ ਤਸਵੀਰ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ, ਕਿਉਂਕਿ ਲਗਾਤਾਰ ਕਾਂਗਰਸ ਦੇ ਵਿੱਚ ਜਿਹੜੇ ਨੇ ਦੋ ਪਾਰਟ ਨਜ਼ਰ ਆ ਰਹੇ ਸੀ, ਦੋ ਗੁੱਟ ਨਜ਼ਰ ਆ ਰਹੇ ਸੀ। ਲੁਧਿਆਣਾ ਜਿਮਨੀ ਚੋਣ ਜਦੋਂ ਹੋਈਆਂ ਉਸ ਵੇਲੇ ਵੀ ਅਸੀਂ ਤਸਵੀਰਾਂ ਦੇਖੀਆਂ ਜਿਸ ਦੇ ਵਿੱਚ ਲਗਾਤਾਰ ਜਿਹੜੇ ਨੇ ਰਾਜਾ ਵੜਿੰਗ ਦਾ ਗੁੱਟ ਜਿਹੜਾ ਏ ਉਹ ਵੱਖਰਾ ਨਜ਼ਰ ਆ ਰਿਹਾ ਸੀ, ਚਰਨਜੀਤ ਸਿੰਘ ਚੰਨੀ ਜਿਹੜੇ ਨੇ, ਭਾਰਤ ਭੂਸ਼ਣ ਆਸ਼ੂ ਜਿਹੜੇ ਨੇ, ਪ੍ਰਗਟ ਸਿੰਘ ਜਿਹੜੇ ਨੇ ਉਹ ਲਗਾਤਾਰ ਵੱਖਰੇ ਵੱਖਰੇ ਸਟੇਜ ਤੋਂ ਰੈਲੀਆਂ ਕਰਦੇ ਹੋਏ ਨਜ਼ਰ ਆ ਰਹੇ ਸੀ। ਜੋ ਜਿਮਨੀ ਚੋਣਾਂ ਹੋਈਆਂ ਜਿਸ ਤੋਂ ਬਾਅਦ ਕਈਆਂ ਨੇ ਅਸਤੀਫਾ ਵੀ ਦਿੱਤਾ ਸੀ ਆਪਣੀ ਜਿਹੜੇ ਨੇ ਵੱਖ-ਵੱਖ ਡਿਪਾਰਟਮੈਂਟ ਤੋਂ, ਜਿਸ ਤੋਂ ਬਾਅਦ ਹੁਣ ਇੱਕ ਮੀਟਿੰਗ ਜਿਹੜੀ ਹੈ ਦਿੱਲੀ ਵਿੱਚ ਹੁੰਦੀ ਹੈ, ਜਿਸ ਤੋਂ ਬਾਅਦ ਹੁਣ ਕਿਹਾ ਜਾ ਰਿਹਾ ਹੈ ਕਿ ਤਮਾਮ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਵਿੱਚ ਸੁਲ੍ਹਾ ਕਰਾ ਦਿੱਤੀ ਗਈ ਹੈ, ਦੋਸਤੀ ਕਰਾ ਦਿੱਤੀ ਗਈ ਹੈ। ਪਰ ਹੁਣ ਤਸਵੀਰਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ, ਕਿਉਂਕਿ ਰਾਜਾ ਵੜਿੰਗ ਨੇ ਬਕਾਇਦਾ ਤਸਵੀਰ ਵੀ ਪਾਈ ਹੈ ਜਿਸ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਤਮਾਮ ਵੱਡੇ ਲੀਡਰ ਨੇ ਤੇ ਮਿਸ਼ਨ ਦੋ ਹਜ਼ਾਰ ਸਤਾਈ ਦਾ ਜਿਹੜਾ ਇਹ ਹੈਸ਼ਟੈਗ ਵੀ ਦਿੱਤਾ ਹੈ। ਹੁਣ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਮਿਸ਼ਨ ਹੈ ਜੋ ਇਹ ਕਾਂਗਰਸ ਦੇ ਵੱਲੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਇੰਜ ਹੀ ਨਜ਼ਰ ਆਉਣਗੀਆਂ ਜਾਂ ਹੋਰ ਤਸਵੀਰਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਦਲ ਸਕਦੀਆਂ ਨੇ।